ਸਕਰੀਨ ਤੇ ਦਿਖਾਈ ਦੇ ਰਹੀਆਂ ਇਹ ਤਸਵੀਰਾਂ ਕਪੂਰਥਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਬਣੇ ਰਿਹਾਇਸ਼ੀ ਕੁਆਟਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੇਰ ਰਾਤ ਅੱਗ ਲੱਗਣ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਦੇਰ ਰਾਤ ਲੱਗੀ ਅੱਗ ਦੇ ਕਾਰਨ ਜਿੱਥੇ ਇੱਕ ਵਿਅਕਤੀ ਦੀ ਮੌਤ ਹੋਈ ਹੈ, ਉੱਥੇ ਹੀ ਇੱਕ ਪਾਲਤੂ ਜਾਨਵਰ ਵੀ ਇਸ ਅੱਗ ਦੀ ਲਪੇਟ ਦੇ ਵਿੱਚ ਆਇਆ ਹੈ। ਉੱਥੇ ਹੀ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹਸਪਤਾਲ ਦੇ ਐਸਐਮਓ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕਿੱਦਾਂ ਹੋਇਆ ਜੀ ਸਾਰਾ ਹਾਦਸਾ?
ਉਹ ਲੱਗ ਗਈ ਅੰਦਰ ਬੈਟਰੀ ਅੱਗ ਬਸ।
ਅੱਛਾ।
ਬੈਟਰੀ ਅੱਗ ਲੱਗੀ ਅੱਗ। ਕੀ ਕਰਾਂ ਮੈਂ, ਬੜਾ ਦੁਖੀ ਕੀਤਾ ਮੈਂ, ਕੀ ਕਰੀਏ।
ਮੈਂ ਯਾਰ ਹੁਣ ਮੈਂ ਨਹੀਂ
ਉੱਠ ਕੇ ਬਹਿ ਨਹੀਂ, ਉੱਠ ਕੇ ਬਹਿ, ਉੱਠ ਕੇ ਬਹਿ।
ਇੱਕ ਹਸਪੀਟਲ ਕੁਆਟਰਾਂ ਵਿੱਚ ਅੱਗ ਲੱਗੀ ਹੈ, ਜਿਹਦੇ ਵਿੱਚ ਇੱਕ ਅ, ਵਿਅਕਤੀ ਦੀ ਮੌਤ ਵੀ ਹੋ ਗਈ ਹੈ। ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਸਰ?
ਹਾਂਜੀ, ਸਾਡੇ ਇੱਥੇ ਇੱਕ ਫਸਟ ਫਲੋਰ ਤੇ ਕੁਆਟਰ ਰੈਜ਼ੀਡੈਂਸ ਦੇ ਵਿੱਚ ਜਿਹੜੇ ਅੰਦਰ EMPLOYEES ਰਹਿੰਦੇ, ਉਹਨਾਂ ਦੇ ਉੱਥੇ ਫਸਟ ਫਲੋਰ ਤੇ ਅੱਗ ਲੱਗੀ ਹੈ ਔਰ ਇੱਕ ਮੇਲ ਪੇਸ਼ੈਂਟ, ਮੇਲ ਪਰਸਨ ਦੀ ਡੈਥ ਹੋਈ ਹੈ।
ਅੱਛਾ ਜੀ ਸਰ, ਕਾਰਨ ਕੀ ਹੈਗਾ ਕੋਈ ਅੱਗ ਲੱਗਣ ਦਾ ਪਤਾ ਲੱਗ ਸਕਦਾ?
ਅਪਰੋਕਸੀਮੇਟਲੀ ਰਾਤੀ ਕੋਈ ਅ, ਸਵਾ ਕੁ ਦੋ ਵਜੇ ਮੈਨੂੰ ਫੋਨ ਆਇਆ, ਜਿਹਦੇ ਵਿੱਚ ਅ, ਇਹ ਸੀਗਾ ਕਿ ਵੀ ਉੱਥੇ ਅੱਗ ਲੱਗੀ ਹੋਈ ਹੈ ਔਰ ਜੋ ਉੱਥੇ ਪਹੁੰਚ ਕੇ ਪਤਾ ਲੱਗਾ ਔਰ ਫਾਇਰ ਬ੍ਰਿਗੇਡ ਦੇ ਬੰਦਿਆਂ ਤੋਂ ਪਤਾ ਲੱਗਾ ਕਿ ਉਹ ਹੋ ਸਕਦਾ ਕੋਈ ਸ਼ਾਰਟ ਸਰਕਟ ਹੋਵੇ ਔਰ ਪੁਲਿਸ ਪ੍ਰਸ- ਅ, ਉੱਥੇ ਸੀਗੀ ਔਰ ਉਸਦੀ ਤਫਤੀਸ਼ ਕਰ ਲੈਣਗੇ ਕਿ ਵੀ ਕੀ ਕੀ ਕਾਰਨ ਹੋਇਆ।
ਕਿੱਦਾਂ ਹੋਇਆ ਜੀ ਸਾਰਾ ਹਾਦਸਾ?
ਉਹ ਲੱਗ ਗਈ ਅੰਦਰ ਬੈਟਰੀ ਅੱਗ ਬਸ।
ਅੱਛਾ।
ਬੈਟਰੀ ਅੱਗ ਲੱਗੀ ਅੱਗ। ਕੀ ਕਰਾਂ ਮੈਂ, ਬੜਾ ਦੁਖੀ ਕੀਤਾ ਮੈਂ, ਕੀ ਕਰੀਏ।
ਮੈਂ ਯਾਰ ਹੁਣ ਮੈਂ ਨਹੀਂ
ਉੱਠ ਕੇ ਬਹਿ ਨਹੀਂ, ਉੱਠ ਕੇ ਬਹਿ, ਉੱਠ ਕੇ ਬਹਿ।
ਇੱਕ ਹਸਪੀਟਲ ਕੁਆਟਰਾਂ ਵਿੱਚ ਅੱਗ ਲੱਗੀ ਹੈ, ਜਿਹਦੇ ਵਿੱਚ ਇੱਕ ਅ, ਵਿਅਕਤੀ ਦੀ ਮੌਤ ਵੀ ਹੋ ਗਈ ਹੈ। ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਸਰ?
ਹਾਂਜੀ, ਸਾਡੇ ਇੱਥੇ ਇੱਕ ਫਸਟ ਫਲੋਰ ਤੇ ਕੁਆਟਰ ਰੈਜ਼ੀਡੈਂਸ ਦੇ ਵਿੱਚ ਜਿਹੜੇ ਅੰਦਰ EMPLOYEES ਰਹਿੰਦੇ, ਉਹਨਾਂ ਦੇ ਉੱਥੇ ਫਸਟ ਫਲੋਰ ਤੇ ਅੱਗ ਲੱਗੀ ਹੈ ਔਰ ਇੱਕ ਮੇਲ ਪੇਸ਼ੈਂਟ, ਮੇਲ ਪਰਸਨ ਦੀ ਡੈਥ ਹੋਈ ਹੈ।
ਅੱਛਾ ਜੀ ਸਰ, ਕਾਰਨ ਕੀ ਹੈਗਾ ਕੋਈ ਅੱਗ ਲੱਗਣ ਦਾ ਪਤਾ ਲੱਗ ਸਕਦਾ?
ਅਪਰੋਕਸੀਮੇਟਲੀ ਰਾਤੀ ਕੋਈ ਅ, ਸਵਾ ਕੁ ਦੋ ਵਜੇ ਮੈਨੂੰ ਫੋਨ ਆਇਆ, ਜਿਹਦੇ ਵਿੱਚ ਅ, ਇਹ ਸੀਗਾ ਕਿ ਵੀ ਉੱਥੇ ਅੱਗ ਲੱਗੀ ਹੋਈ ਹੈ ਔਰ ਜੋ ਉੱਥੇ ਪਹੁੰਚ ਕੇ ਪਤਾ ਲੱਗਾ ਔਰ ਫਾਇਰ ਬ੍ਰਿਗੇਡ ਦੇ ਬੰਦਿਆਂ ਤੋਂ ਪਤਾ ਲੱਗਾ ਕਿ ਉਹ ਹੋ ਸਕਦਾ ਕੋਈ ਸ਼ਾਰਟ ਸਰਕਟ ਹੋਵੇ ਔਰ ਪੁਲਿਸ ਪ੍ਰਸ- ਅ, ਉੱਥੇ ਸੀਗੀ ਔਰ ਉਸਦੀ ਤਫਤੀਸ਼ ਕਰ ਲੈਣਗੇ ਕਿ ਵੀ।
ਕਿੱਦਾਂ ਹੋਇਆ ਜੀ ਸਾਰਾ ਹਾਦਸਾ?
ਉਹ ਲੱਗ ਗਈ ਅੰਦਰ ਬੈਟਰੀ ਅੱਗ ਬਸ।
ਅੱਛਾ।
ਬੈਟਰੀ ਅੱਗ ਲੱਗੀ ਅੱਗ। ਕੀ ਕਰਾਂ ਮੈਂ, ਬੜਾ ਦੁਖੀ ਕੀਤਾ ਮੈਂ, ਕੀ ਕਰੀਏ।
ਮੈਂ ਯਾਰ ਹੁਣ ਮੈਂ ਨਹੀਂ
ਉੱਠ ਕੇ ਬਹਿ ਨਹੀਂ, ਉੱਠ ਕੇ ਬਹਿ, ਉੱਠ ਕੇ ਬਹਿ।
ਇੱਕ ਹਸਪੀਟਲ ਕੁਆਟਰਾਂ ਵਿੱਚ ਅੱਗ ਲੱਗੀ ਹੈ, ਜਿਹਦੇ ਵਿੱਚ ਇੱਕ ਅ, ਵਿਅਕਤੀ ਦੀ ਮੌਤ ਵੀ ਹੋ ਗਈ ਹੈ। ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਸਰ?
ਹਾਂਜੀ, ਸਾਡੇ ਇੱਥੇ ਇੱਕ ਫਸਟ ਫਲੋਰ ਤੇ ਕੁਆਟਰ ਰੈਜ਼ੀਡੈਂਸ ਦੇ ਵਿੱਚ ਜਿਹੜੇ ਅੰਦਰ EMPLOYEES ਰਹਿੰਦੇ, ਉਹਨਾਂ ਦੇ ਉੱਥੇ ਫਸਟ ਫਲੋਰ ਤੇ ਅੱਗ ਲੱਗੀ ਹੈ ਔਰ ਇੱਕ ਮੇਲ ਪੇਸ਼ੈਂਟ, ਮੇਲ ਪਰਸਨ ਦੀ ਡੈਥ ਹੋਈ ਹੈ।
ਅੱਛਾ ਜੀ, ਸਰ ਕਾਰਨ ਕੀ ਹੈਗਾ ਕੋਈ ਅੱਗ ਲੱਗਣ ਦਾ ਪਤਾ ਲੱਗ ਸਕਦਾ?
ਅਪਰੋਕਸੀਮੇਟਲੀ ਰਾਤੀ ਕੋਈ ਅ, ਸਵਾ ਕੁ ਦੋ ਵਜੇ ਮੈਨੂੰ ਫੋਨ ਆਇਆ, ਜਿਹਦੇ ਵਿੱਚ ਅ, ਇਹ ਸੀਗਾ ਕਿ ਵੀ ਉੱਥੇ ਅੱਗ ਲੱਗੀ ਹੋਈ ਹੈ ਔਰ ਜੋ ਉੱਥੇ ਪਹੁੰਚ ਕੇ ਪਤਾ ਲੱਗਾ ਔਰ ਫਾਇਰ ਬ੍ਰਿਗੇਡ ਦੇ ਬੰਦਿਆਂ ਤੋਂ ਪਤਾ ਲੱਗਾ ਕਿ ਉਹ ਹੋ ਸਕਦਾ ਕੋਈ ਸ਼ਾਰਟ ਸਰਕਟ ਹੋਵੇ ਔਰ ਪੁਲਿਸ ਪ੍ਰਸ਼- ਅ, ਉੱਥੇ ਸੀਗੀ ਔਰ ਉਸਦੀ ਤਫਤੀਸ਼ ਕਰ ਲੈਣਗੇ ਕਿ ਵੀ ਕੀ ਕੀ ਕਾਰਨ ਹੋਇਆ।
ਕਪੂਰਥਲਾ ਤੋਂ ਸੁਰਿੰਦਰ ਬੱਬੂ ਦੀ ਰਿਪੋਰਟ, daily post punjabi.